ਚੋਰੀ ਦੀਆਂ ਘਟਨਾਵਾਂ ਦਿਨੋ-ਦਿਨ ਵੱਧਦੀਆਂ ਜਾ ਰਹੀਆਂ ਨੇ। ਖਾਲੀ ਘਰ ਤਾਂ ਭੁੱਲ ਜਾਓ, ਹੁਣ ਲੋਕਾਂ ਨਾਲ ਭਰੇ ਘਰ ਵਿੱਚ ਵੀ ਚੋਰੀਆਂ ਹੋਣ ਲੱਗ ਗਈਆਂ ਨੇ। ਲੇਕਿਨ ਇਸੇ ਵਿਚਾਲੇ ਯੂਪੀ ਦੇ ਗੋਰਖਪੁਰ ਤੋਂ ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ ਹੈ, ਜਿਸ ਬਾਰੇ ਸੁਣ ਕੇ ਤੁਹਾਡਾ ਵੀ ਹਾਸਾ ਨਹੀਂ ਰੁਕੇਗਾ। ਘਟਨਾ ਸ਼ਾਹਪੁਰ ਇਲਾਕੇ ਦੀ ਹੈ, ਜਿੱਥੇ ਚੋਰਾਂ ਨੇ ਇੱਕ ਮੈਡੀਕਲ ਕਲੋਨੀ ਦੇ ਕੁਆਟਰ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਉਹਨਾਂ ਘਰੋਂ 20 ਲੱਖ ਦੇ ਗਹਿਣੇ ਅਤੇ 1.5 ਲੱਖ ਰੁਪਏ ਦੀ ਨਕਦੀ ਚੋਰੀ ਕਰ ਲਈ, ਪਰ ਚੋਰਾਂ ਨੇ ਬਹੁਤ ਵੱਡੀ ਗਲਤੀ ਕੀਤੀ। ਘਰ ਵਿੱਚ ਚੋਰੀ ਦੌਰਾਨ ਚੋਰਾਂ ਨੇ ਆਪਣਾ ਮੋਬਾਈਲ ਫੋਨ ਚਾਰਜ ਕਰਨ ਲਈ ਲਗਾ ਦਿੱਤਾ, ਪਰ ਭੱਜਣ ਸਮੇਂ ਉਹ ਇਹਨਾਂ ਨੂੰ ਲੈ ਕੇ ਜਾਣਾ ਭੁੱਲ ਗਏ ਅਤੇ ਆਪਣੇ ਫੋਨ ਉੱਥੇ ਹੀ ਛੱਡ ਗਏ। ਪੁਲਿਸ ਨੇ ਚੋਰਾਂ ਦਾ ਮੋਬਾਈਲ ਫੋਨ ਜ਼ਬਤ ਕਰ ਲਿਆ, ਜਿਸ ਦੀ ਜਾਂਚ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਕੁਆਟਰ ਰੇਲਵੇ ਦੀ ਟੀਟੀਈ ਦੇ ਸੀ, ਜੋ ਆਪਣੇ ਪਤੀ ਨਾਲ ਉਸ ਘਰ ਵਿੱਚ ਰਹਿੰਦੀ ਸੀ। ਸ਼ਨੀਵਾਰ ਨੂੰ ਦੋਵੇਂ ਕਿਸੇ ਕੰਮ ਲਈ ਪਿੰਡ ਗਏ ਸਨ। ਘਰ ਨੂੰ ਤਾਲਾ ਲੱਗਾ ਹੋਇਆ ਸੀ। ਅਗਲੀ ਸਵੇਰ ਉਹਨਾਂ ਨੂੰ ਸੂਚਨਾ ਮਿਲੀ ਕਿ ਉਹਨਾਂ ਦੇ ਘਰ ਦਾ ਤਾਲਾ ਟੁੱਟਿਆ ਹੋਇਆ ਸੀ ਅਤੇ ਸਮਾਨ ਖਿਲਰਿਆ ਹੋਇਆ ਹੈ। ਤੁਰੰਤ ਪਤੀ ਪਤਨੀ ਗੋਰਖਪੁਰ ਆ ਗਏ। ਪੁਲਿਸ ਨੂੰ ਦਿੱਤੇ ਆਪਣੇ ਬਿਆਨ 'ਚ ਉਹਨਾਂ ਨੇ ਦੱਸਿਆ ਕਿ ਘਰ 'ਚੋਂ 20 ਲੱਖ ਦੇ ਗਹਿਣੇ ਅਤੇ ਨਕਦੀ ਚੋਰੀ ਹੋਈ ਸੀ। ਜਾਂਚ ਦੌਰਾਨ ਪੁਲਿਸ ਨੂੰ ਘਰ 'ਚ ਦੋ ਮੋਬਾਈਲ ਫੋਨ ਮਿਲੇ ਨੇ, ਜੋ ਕਿ ਪਤੀ ਪਤਨੀ ਦੇ ਨਹੀਂ ਨੇ। ਅਜਿਹੇ 'ਚ ਮੰਨਿਆ ਜਾ ਰਿਹਾ ਹੈ ਕਿ ਇਹ ਫੋਨ ਚੋਰਾਂ ਦੇ ਨੇ, ਜਿਨ੍ਹਾਂ ਨੂੰ ਸ਼ਾਇਦ ਉਹਨਾਂ ਨੇ ਚਾਰਜਿੰਗ ਤੇ ਲਗਾਇਆ ਸੀ, ਪਰ ਲੈ ਕੇ ਜਾਣਾ ਭੁੱਲ ਗਏ। ਚੋਰੀ ਦੀਆਂ ਘਟਨਾਵਾਂ ਦਿਨੋ-ਦਿਨ ਵੱਧਦੀਆਂ ਜਾ ਰਹੀਆਂ ਨੇ। ਖਾਲੀ ਘਰ ਤਾਂ ਭੁੱਲ ਜਾਓ, ਹੁਣ ਲੋਕਾਂ ਨਾਲ ਭਰੇ ਘਰ ਵਿੱਚ ਵੀ ਚੋਰੀਆਂ ਹੋਣ ਲੱਗ ਗਈਆਂ ਨੇ। ਲੇਕਿਨ ਇਸੇ ਵਿਚਾਲੇ ਯੂਪੀ ਦੇ ਗੋਰਖਪੁਰ ਤੋਂ ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ ਹੈ, ਜਿਸ ਬਾਰੇ ਸੁਣ ਕੇ ਤੁਹਾਡਾ ਵੀ ਹਾਸਾ ਨਹੀਂ ਰੁਕੇਗਾ। ਘਟਨਾ ਸ਼ਾਹਪੁਰ ਇਲਾਕੇ ਦੀ ਹੈ, ਜਿੱਥੇ ਚੋਰਾਂ ਨੇ ਇੱਕ ਮੈਡੀਕਲ ਕਲੋਨੀ ਦੇ ਕੁਆਟਰ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਉਹਨਾਂ ਘਰੋਂ 20 ਲੱਖ ਦੇ ਗਹਿਣੇ ਅਤੇ 1.5 ਲੱਖ ਰੁਪਏ ਦੀ ਨਕਦੀ ਚੋਰੀ ਕਰ ਲਈ, ਪਰ ਚੋਰਾਂ ਨੇ ਬਹੁਤ ਵੱਡੀ ਗਲਤੀ ਕੀਤੀ। ਘਰ ਵਿੱਚ ਚੋਰੀ ਦੌਰਾਨ ਚੋਰਾਂ ਨੇ ਆਪਣਾ ਮੋਬਾਈਲ ਫੋਨ ਚਾਰਜ ਕਰਨ ਲਈ ਲਗਾ ਦਿੱਤਾ, ਪਰ ਭੱਜਣ ਸਮੇਂ ਉਹ ਇਹਨਾਂ ਨੂੰ ਲੈ ਕੇ ਜਾਣਾ ਭੁੱਲ ਗਏ ਅਤੇ ਆਪਣੇ ਫੋਨ ਉੱਥੇ ਹੀ ਛੱਡ ਗਏ। ਪੁਲਿਸ ਨੇ ਚੋਰਾਂ ਦਾ ਮੋਬਾਈਲ ਫੋਨ ਜ਼ਬਤ ਕਰ ਲਿਆ, ਜਿਸ ਦੀ ਜਾਂਚ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਕੁਆਟਰ ਰੇਲਵੇ ਦੀ ਟੀਟੀਈ ਦੇ ਸੀ, ਜੋ ਆਪਣੇ ਪਤੀ ਨਾਲ ਉਸ ਘਰ ਵਿੱਚ ਰਹਿੰਦੀ ਸੀ। ਸ਼ਨੀਵਾਰ ਨੂੰ ਦੋਵੇਂ ਕਿਸੇ ਕੰਮ ਲਈ ਪਿੰਡ ਗਏ ਸਨ। ਘਰ ਨੂੰ ਤਾਲਾ ਲੱਗਾ ਹੋਇਆ ਸੀ। ਅਗਲੀ ਸਵੇਰ ਉਹਨਾਂ ਨੂੰ ਸੂਚਨਾ ਮਿਲੀ ਕਿ ਉਹਨਾਂ ਦੇ ਘਰ ਦਾ ਤਾਲਾ ਟੁੱਟਿਆ ਹੋਇਆ ਸੀ ਅਤੇ ਸਮਾਨ ਖਿਲਰਿਆ ਹੋਇਆ ਹੈ। ਤੁਰੰਤ ਪਤੀ ਪਤਨੀ ਗੋਰਖਪੁਰ ਆ ਗਏ। ਪੁਲਿਸ ਨੂੰ ਦਿੱਤੇ ਆਪਣੇ ਬਿਆਨ 'ਚ ਉਹਨਾਂ ਨੇ ਦੱਸਿਆ ਕਿ ਘਰ 'ਚੋਂ 20 ਲੱਖ ਦੇ ਗਹਿਣੇ ਅਤੇ ਨਕਦੀ ਚੋਰੀ ਹੋਈ ਸੀ। ਜਾਂਚ ਦੌਰਾਨ ਪੁਲਿਸ ਨੂੰ ਘਰ 'ਚ ਦੋ ਮੋਬਾਈਲ ਫੋਨ ਮਿਲੇ ਨੇ, ਜੋ ਕਿ ਪਤੀ ਪਤਨੀ ਦੇ ਨਹੀਂ ਨੇ। ਅਜਿਹੇ 'ਚ ਮੰਨਿਆ ਜਾ ਰਿਹਾ ਹੈ ਕਿ ਇਹ ਫੋਨ ਚੋਰਾਂ ਦੇ ਨੇ, ਜਿਨ੍ਹਾਂ ਨੂੰ ਸ਼ਾਇਦ ਉਹਨਾਂ ਨੇ ਚਾਰਜਿੰਗ ਤੇ ਲਗਾਇਆ ਸੀ, ਪਰ ਲੈ ਕੇ ਜਾਣਾ ਭੁੱਲ ਗਏ।